ਮੈਂ ਇੱਕ ਵਾਰੀ ਇੱਕ ਡਿਸਕਸ ਕਰਦਾ ਸੀਗਾ ਆਪਣੇ ਪਹਿਲੇ ਯਾਰ ਦੋਸਤ ਨਾਲ, ਜਿਹੜਾ ਅਮਰੀਕਾ 'ਚ ਇਸ ਟਾਈਮ, ਤੇ ਉਹ ਵੀ ਟਰੱਕ ਚਲਾਉਂਦਾ।
ਅੱਛਾ।
ਅਸੀਂ ਬਚਪਨ 'ਚ ਨਾ, ਬਚਪਨ 'ਚ ਅਸੀਂ ਗੱਡੀਆਂ ਦੇ ਰਿਲੇਟਡ ਹੀ ਖੇਡਦੇ ਰਹੇ। ਬਚਪਨ 'ਚ ਸਾਡੀ ਸ਼ੁਰੂ ਤੋਂ ਸਾਡੀ ਗੇਮ ਕੀ ਸੀ? ਛੋਟੇ ਛੋਟੇ ਟਰੱਕ ਚਲਾਉਣੇ। ਤੇ ਮੈਂ ਹਾਂ, ਉਹ ਇੱਕ ਮੁੰਡਾ ਸਾਡਾ, ਇੱਕ ਮੇਰਾ ਪਿੰਡ ਦਾ ਮੁੰਡਾ ਆ, ਉਹ ਕੰਬਾਈਨਾਂ ਨਾਲ ਖੇਡਦਾ ਹੁੰਦਾ ਸੀਗਾ ਉਹ।
ਵਿੱਚ ਮਿੱਟੀ ਭਰ ਲਈ ਥੋੜੀ ਜਿਹੀ, ਲੈ ਕੇ ਲੋਡ ਲੈ ਕੇ ਚੱਲਾਂ ਮੈਂ। ਅੱਛਾ।
ਉਹਨੇ ਥਰਮਾਕੋਲ ਦੀ ਕੰਬਾਈਨ ਬਣਾ ਲੈਣੀ। ਕੁਦਰਤੀ ਦੇਖ, ਉਹ ਕੰਬਾਈਨ ਚਲਾਉਂਦਾ ਜਿਹੜਾ ਕੰਬਾਈਨਾਂ ਨਾਲ ਖੇਡਦਾ ਸੀ।
ਅੱਛਾ, ਉਹ ਇੱਧਰ ਆ ਕੇ ਆਪਰੇਟਰ ਬਣ ਗਿਆ।
ਨਹੀਂ ਨਹੀਂ, ਇੰਡੀਆ 'ਚ ਕੰਬਾਈਨਾਂ ਦਾ ਸੀਜ਼ਨ ਲਾਉਂਦਾ ਜਿਹੜਾ।
ਇੰਡੀਆ 'ਚ, ਅੱਛਾ। ਠੀਕ ਹੈ।
ਮੈਂ ਤੇ ਉਹ ਟਰੱਕ ਚਲਾਉਂਦੇ ਸੀ, ਗੱਡੀਆਂ ਨਾਲ ਖੇਡਦੇ ਸੀ। ਉਹ ਵੀ ਡਰਾਈਵਰ ਹੈ, ਮੈਂ ਵੀ ਡਰਾਈਵਰ ਆ। ਜਿੰਨੇ ਅਸੀਂ ਸੀਗੇ, ਸਾਡਾ ਸ਼ੌਂਕ ਸੀਗਾ, ਅਸੀਂ ਸ਼ੌਂਕ ਕਰਕੇ ਡਰਾਈਵਰੀ ਕਰਦੇ ਹਾਂ।
ਅੱਛਾ, ਮੇਰੀ ਵੀ ਨਾ ਇੱਦਾਂ ਨਾ, ਮੈਂ ਜਦੋਂ ਪਲੱਸ 2 ਕੀਤੀ, ਉਹਦੇ ਬਾਅਦ ਚ ਚਲੋ ਕਾਲਜ ਗਏ ਫੁੱਟਬਾਲ ਦੇ ਤੌਰ ਤੇ, ਗੱਲ ਬਣੀ ਨਹੀਂ ਹੈਗੀ, ਆਈਟੀਆਈ ਕਰ ਲਈ ਹੈ ਨਾ ਮਕੈਨੀਕਲ ਦੀ।
ਹੂੰ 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 ਹੂੰ
ਯਾਨੀ ਮਕੈਨੀਕਲ ਦੀ ਆਈਟੀਆਈ ਕਰਨ ਦੇ ਬਾਅਦ ਚ ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਮੈਂ ਡਰਾਈਵਰ ਬਣਨਾ ਆ।
ਹੂੰ ਹੂੰ
ਤੇ ਮਾਸੀ ਦੇ ਮੁੰਡੇ ਦੀਆਂ ਆਪਣੀਆਂ ਸੀਗੀਆਂ ਨਾ, ਆਪਣੀ ਉਹਨਾਂ ਦੇ ਟੈਂਪੂ ਟਰੈਵਲ, ਹੋਰ ਗੱਡੀਆਂ। ਮੰਮੀ ਕਹਿੰਦੀ, ਨਹੀਂ ਨਹੀਂ, ਨਸ਼ਿਆਂ 'ਚ ਪੈ ਜਾਂਦੇ ਹੁੰਦੇ ਆ, ਇਹ ਨਹੀਂ ਬਣਨਾ ਹੈਗਾ, ਤੂੰ ਹੋਰ ਕੋਈ ਕੰਮ ਦੇਖ ਲੈ।
ਹੂੰ ਹੂੰ ਹੂੰ
ਫਿਰ ਮੇਰਾ ਮਾਮਾ ਸੀਗਾ, ਉਹ ਕਰਦਾ ਪਿਆ ਸੀਗਾ ਮਕੈਨਿਕੀ ਦਾ ਕੰਮ, ਆਈਟੀਆਈ ਕਰਕੇ ਮੈਂ ਉਹਦੇ ਨਾਲ ਲੱਗ ਗਿਆ।
ਹੂੰ ਹੂੰ।
ਬਟ ਇਹ ਨਹੀਂ ਪਤਾ ਸੀ ਵੀ ਇੱਥੇ ਆ ਕੇ ਡਰਾਈਵਰੀ ਕਰਨੀ ਹੈ।
ਡਰਾਈਵਰੀ ਮੈਨੂੰ।